ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਪਹੁੰਚੇ ਅੱਜ ਮੋਗਾ ਟਰੈਕਟਰ ਮੰਡੀ ਤੇ ਜੀ। 3 ਅਗਸਤ 2025, ਦਿਨ ਐਤਵਾਰ, ਮੋਗਾ ਟਰੈਕਟਰ ਮੰਡੀ। ਅਸੀਂ ਤੁਹਾਨੂੰ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਵੀਰ ਚੈਨਲ ਤੇ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਮੋਗਾ ਟਰੈਕਟਰ ਮੰਡੀ ਟਰੈਕਟਰ ਦਿਖਾਉਣਾ ਜੀ, ਮਹਿੰਦਰਾ 265 DI ਜੀ, ਪੰਜਾਬ ਨੰਬਰ ਟਰੈਕਟਰ ਆ ਜੀ। ਸੈਂਟਰ ਗੇਅਰ ਆ ਜੀ, ਨੌਨ ਪਾਵਰ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਹਾਲਤ ਟਰੈਕਟਰ ਦੀ ਬਹੁਤ ਸਾਫ਼ ਪਈ ਹੈ ਜੀ। ਕਿ ਟਾਇਰ ਹੈਗੇ ਨੇ 50 ਪੈਸੇ ਜੀ। ਮਾਡਲ ਤੇ ਰੇਟ ਲਿਖੀ ਨਹੀਂ ਜੀ ਕਿ ਉਧਰ ਲਿਖਿਆ ਜੀ? 2000 ਮਾਡਲ ਹੈ ਜੀ ਇਹ। 2,15,000 ਇਹਦਾ ਪ੍ਰਾਈਜ਼ ਆ ਬਈ। ਪੰਜਾਬ ਨੰਬਰ ਟਰੈਕਟਰ ਆ ਬਈ। ਨਾਲ ਖੜਾ ਜੀ ਫਾਰਮ ਟਰੈਕ 60 ਜੀ, ਸੈਂਟਰ ਗੇਅਰ, ਨਾਨ ਪਾਵਰ, ਟਾਇਰ ਮੂਹਰਲੇ ਬਿਲਕੁਲ ਨਵੇਂ ਨੇ, ਪਿਛਲੇ ਹੈਗੇ ਨੇ 80 ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ, PB 37 ਜੀ। ਇਹ ਹੈ ਜੀ 8 ਮਾਡਲ ਟਰੈਕਟਰ, 2,75,000 ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ ਮਹਿੰਦਰਾ ਅਰਜਨ ਅਲਟਰਾ 1 605 DI ਜੀ, ਸੈਂਟਰ ਗੇਅਰ ਜੀ, ਪਾਵਰ ਸਟੀਅਰਿੰਗ ਜੀ। ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ ਕਿ 60-70 ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਇਹ ਹੈ ਜੀ 2009 ਮਾਡਲ ਜੀ। ਇਹਦਾ ਪ੍ਰਾਈਜ਼ ਹੈ ਜੀ 3,85,000। ਨਾਲ ਖੜਾ ਜੀ 911, 911 ਨੌਨ ਪਾਵਰ ਜੀ, ਸਾਈਡ ਗੇਅਰ, ਟਾਇਰ ਹੈਗੇ ਨੇ ਜਿਨ ਕੇ 70 ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਬਿਲਕੁਲ ਓਰੀਜਨਲ ਟਰੈਕਟਰ ਹੈ ਜੀ। ਇਹ ਹੈ 95 ਮਾਡਲ, 2,15,000 ਪ੍ਰਾਈਜ਼ ਹੈ ਜੀ ਇਹਦਾ। ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਫਾਰਮ ਟਰੈਕ 60 ਜੀ, ਫਾਰਮ ਟਰੈਕ 60 ਜੀ, ਸੈਂਟਰ ਗੇਅਰ, ਪਾਵਰ ਸਟੀਅਰਿੰਗ ਜੀ। ਪੰਜਾਬ ਨੰਬਰ ਹੈ ਜੀ ਇਹ। ਟਾਇਰ ਹੈਗੇ ਨੇ ਜੀ 90 ਪੈਸੇ। ਲਾਈਵ PTO ਆ। 2001 ਮਾਡਲ ਹੈ ਜੀ ਇਹ। 2,45,000 ਇਹਦਾ ਪ੍ਰਾਈਜ਼ ਹੈ ਬਾਈ। ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਹੈ ਜੀ। ਨਾਲ ਖੜਾ ਜੀ 911, 911 ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਜੀ, ਟਾਇਰ ਹੈਗੇ 90 ਪੈਸੇ। ਪੰਜਾਬ ਨੰਬਰ ਟਰੈਕਟਰ ਹੈ PB 03। Tractor ਦੀ ਕੰਡੀਸ਼ਨ ਇਹ ਵੀ ਬਹੁਤ ਕਲੀਅਰ ਹੈ ਜੀ। ਇਹ ਹੈ ਜੀ 2000 ਮਾਡਲ, ਇਹਦਾ ਰੇਟ ਹੈ ਜੀ 3 ਲੱਖ। ਨਾਲ ਖੜੇ 969 FE Swaraj ਜੀ, 969 FE Swaraj ਜੀ, 5 ਸਟਾਰ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। ਟਾਇਰ ਬਿਲਕੁਲ ਨਾਲ ਦੇ ਨੇ ਚਾਰੇ। ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜਿਨ ਕਿ 80 ਪੈਸੇ। 22 ਮਾਡਲ ਟਰੈਕਟਰ ਹੈ ਜੀ, 2400 ਘੰਟਾ ਚੱਲਿਆ ਹੋਇਆ ਜੀ। 8,25,000 ਇਹਦਾ ਰੇਟ ਹੈ ਜੀ।
ਨਾਲ ਖੜਾ ਜੀ ਸਵਰਾਜ 855 5 ਸਟਾਰ ਜੀ, ਰਿਵਰਸ PTO, power steering ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਟਾਇਰ ਹੈਗੇ ਨੇ ਜਿਹਦੇ 80 ਪੈਸੇ। 2020 ਮਾਡਲ ਹੈ ਜੀ ਇਹ। 6,65,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ 2511, 2511 ਨੌਨ ਪਾਵਰ ਸਿੱਧੇ ਹਿੱਸੇ, 99 ਮਾਡਲ ਟਰੈਕਟਰ ਹੈ ਜੀ ਇਹ। 1,10,000 ਰੇਟ ਹੈ ਜੀ। ਟਾਇਰ ਮੂਹਰਲੇ ਬਿਲਕੁਲ ਨਵੇਂ ਨੇ ਜੀ, ਪਿਛਲੇ ਟਾਇਰ ਹੈਗੇ ਨੇ 20 ਪੈਸੇ। ਪੰਜਾਬ ਨੰਬਰ ਟਰੈਕਟਰ ਨੇ ਸਾਰੇ ਇਹ, ਮੋਗਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਜੀ ਇਹ। ਨਾਲ ਖੜਾ ਜੀ ਮਹਿੰਦਰਾ ਯੂਵੋ 575 DI ਜੀ, ਡਬਲ ਕਲੱਚ ਹੈ ਜੀ ਇਹ, ਪਾਵਰ ਸਟੀਅਰਿੰਗ ਹੈ ਜੀ। ਅਪੋਲੋ ਦੇ ਟਾਇਰ ਨੇ, ਟਾਇਰ ਹੈਗੇ ਨੇ ਜਿਹਦੇ 70 ਪੈਸੇ ਜੀ। ਪਿਛਲੇ ਟਾਇਰ 13 ਦੇ ਨੇ ਜੀ, ਮੂਹਰੇ 650 16 ਦੇ ਨੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ ਜੀ, 13 ਮਾਡਲ ਆ, 5,15,000 ਇਹਦਾ ਪ੍ਰਾਈਜ਼ ਆ ਬਾਈ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇੱਕ ਹੋਰ ਟਰੈਕਟਰ ਦਿਖਾਉਣੇ ਜੀ ਮੋਗਾ ਟਰੈਕਟਰ ਮੰਡੀ 'ਚ ਜੀ। ਮਹਿੰਦਰਾ 475 ਜੀ, DI, non power ਹੈ ਜੀ, ਸੈਂਟਰ ਗੇਅਰ ਹੈ, ਟਾਇਰ ਘਸੇ ਹੋਏ ਨੇ ਬਿਲਕੁਲ। 90 ਮਾਡਲ ਟਰੈਕਟਰ ਹੈ ਜੀ ਇਹ, ਪੰਜਾਬ ਨੰਬਰ ਹੈ। ਕੰਮ ਬਾਈ ਕਹਿੰਦਾ ਟਰੈਕਟਰ ਦਾ ਫੁੱਲ ਹੋਇਆ ਹੋਇਆ। 1,15,000 ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਦੇਖੋ ਵੀਰੇ, ਮਹਿੰਦਰਾ 275 DI ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਟਾਇਰ ਚਾਰੇ ਬਿਲਕੁਲ ਘਸੇ ਹੋਏ ਨੇ, ਸੈਂਟਰ ਗੇਅਰ ਆ, ਨੌਨ ਪਾਵਰ ਆ ਜੀ, ਪੰਜਾਬ ਨੰਬਰ ਹੈ ਜੀ ਇਹ। 95 ਮਾਡਲ ਟਰੈਕਟਰ ਹੈ ਜੀ, 1,30,000 ਇਹਦਾ ਪ੍ਰਾਈਜ਼ ਹੈ ਜੀ। ਦੇਖੋ ਬਾਈ, ਮਹਿੰਦਰਾ 475 DI ਜੀ, ਟਾਇਰ ਚਾਰੇ ਬਿਲਕੁਲ ਘਸੇ ਹੋਏ ਨੇ, ਸੈਂਟਰ ਗੇਅਰ ਹੈ, ਪੰਜਾਬ ਨੰਬਰ ਹੈ ਜੀ ਇਹ। ਇਹ ਹੈ ਜੀ 80 ਮਾਡਲ ਟਰੈਕਟਰ, 1,18,000 ਪ੍ਰਾਈਜ਼ ਹੈ ਜੀ। ਨਾਲ ਖੜਾ ਸਵਰਾਜ 855 ਜੀ, ਪਾਵਰ ਸਟੀਅਰਿੰਗ ਜੀ, 2 ਸਟਾਰ, ਕੱਟ ਮੇਸੇ ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ, tyre ਮੂਹਰਲੇ ਘਸੇ ਹੋਏ ਨੇ, ਪਿਛਲੇ ਹੈਗੇ ਨੇ 80 ਪੈਸੇ ਜੀ। ਇਹ ਹੈ ਜੀ 9 ਮਾਡਲ ਟਰੈਕਟਰ, 3,40,000 ਪ੍ਰਾਈਜ਼ ਹੈ ਜੀ ਇਹਦਾ। ਇਹ ਜੌਨ ਡੀਅਰ 5310 ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਟਾਇਰ ਪਿਛਲੇ ਬਿਲਕੁਲ ਨਵੇਂ ਨੇ, ਗੁੱਡਈਅਰ ਦੇ ਟਾਇਰ ਨੇ ਜੀ। 5310 ਜੀ, 650 20 ਮੂਹਰਲੇ ਟਾਇਰ ਨੇ ਜੀ। 22 ਮਾਡਲ ਟਰੈਕਟਰ ਹੈ ਜੀ ਇਹ, ਰਿਵਰਸ PTO, 22 model, 8,22,000 ਇਹਦਾ ਰੇਟ ਹੈ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਨਾਲ ਖੜਾ ਜੀ ਸੋਨਾਲੀਕਾ DI 750 RX ਜੀ, ਸਿਕੰਦਰਾ HDM ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ ਇਹਦੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, 23 ਮਾਡਲ ਟਰੈਕਟਰ ਹੈ ਜੀ ਇਹ। ਇਹਦੀ ਕੀਮਤ ਹੈ ਜੀ 6,85,000। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਟਾਇਰ ਬਿਲਕੁਲ ਨਵੇਂ ਨੇ ਜੀ।
ਨਾਲ ਖੜਾ ਜੀ ਨਿਊ ਹਾਲੈਂਡ 3630 ਜੀ, ਨਿਊ ਹਾਲੈਂਡ 3630 ਜੀ, ਫੋਰਡ ਵਾਲਾ ਜੀ ਟਰੈਕਟਰ। ਪਿਛਲੇ ਟਾਇਰ ਹੈਗੇ ਨੇ 80 ਪੈਸੇ, ਮੂਹਰਲੇ ਟਾਇਰ ਹੈਗੇ ਨੇ 30 ਪੈਸੇ ਜੀ। ਨਾਨ ਪਾਵਰ, ਡਬਲ ਡਿਸਟ੍ਰੀਬਿਊਟਰ ਹੈ ਜੀ। 3630, 92 ਮਾਡਲ ਟਰੈਕਟਰ ਹੈ ਜੀ ਇਹ। ਇਹਦੀ ਕੀਮਤ ਹੈ ਜੀ 2,75,000, ਨਾਨ ਪਾਵਰ ਜੀ। ਨਾਲ ਖੜਾ ਜੀ ਸੋਨਾਲੀਕਾ DI 60 ਜੀ, side gear, power steering, tyre ਚਾਰੇ ਬਿਲਕੁਲ ਨਵੇਂ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈ, ਟਰਬੋ ਪਲੱਸ ਹੈ ਜੀ। 23 ਮਾਡਲ ਟਰੈਕਟਰ ਹੈ ਜੀ ਇਹ, ਪੰਜਾਬ ਨੰਬਰ, 23 ਮਾਡਲ, 7,40,000 ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਸਵਰਾਜ 855 ਜੀ, ਬਲੂ ਕਲਰ ਜੀ। ਪਿਛਲੇ ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਸੈਂਟਰ ਗੇਅਰ, ਕੱਟ ਮੇਸ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਨਾਨ ਪਾਵਰ ਹੈ ਜੀ ਇਹ। 2000 ਮਾਡਲ ਹੈ ਜੀ, 2,65,000 ਇਹਦਾ ਰੇਟ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪੰਜਾਬ ਨੰਬਰ ਹੈ ਜੀ PB 30, tyre ਚਾਰੇ ਬਿਲਕੁਲ ਨਵੇਂ ਨੇ ਜੀ। ਨਾਲ ਖੜਾ ਜੀ ਸੋਨਾਲੀਕਾ DI 60 ਜੀ, ਸਾਈਡ ਗੇਅਰ ਜੀ, ਪਾਵਰ ਸਟੀਅਰਿੰਗ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, double distributor. Tractor condition check ਕਰ ਲਓ ਜੀ। 6 ਮਾਡਲ ਟਰੈਕਟਰ ਹੈ ਜੀ ਇਹ, 3,60,000 ਇਹਦਾ ਰੇਟ ਹੈ ਜੀ। ਨਾਲ ਖੜਾ 54 5 ਜੀ, ਜੌਂਡੀਅਰ 4x4 ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ, ਸਾਈਡ ਗੇਅਰ ਜੀ, ਵਧੀਆ ਹੈਵੀ ਵੇਟ ਲੱਗਿਆ, ਪਾਵਰ ਸਟੀਅਰਿੰਗ ਜੀ। ਜੌਂਡੀਅਰ 54 5 4x4 ਜੀ। ਮੂਹਰਲੇ ਟਾਇਰ ਹੈਗੇ ਨੇ 40 ਪੈਸੇ, ਪਿਛਲੇ ਹੈਗੇ ਬਿਲਕੁਲ ਨਵੇਂ ਟਾਇਰ ਨੇ ਜੀ। 20 ਮਾਡਲ ਹੈ ਜੀ, 21 ਦੀ ਕਾਪੀ ਹੈ ਜੀ। 11,18,000 ਇਹਦਾ ਰੇਟ ਹੈ ਜੀ। ਹੁੱਡ ਵਾਲੀ ਛਤਰੀ ਲੱਗਿਆ, ਨਾਲ ਸਮੇਤ ਐਂਪ ਹੈ ਜੀ ਇਹਦੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। MRF ਦੇ ਟਾਇਰ ਨੇ ਜੀ ਇਹਦੇ, ਡਬਲ ਡਿਸਟ੍ਰੀਬਿਊਟਰ ਜੀ। ਨਾਲ ਖੜਾ ਜੀ 911, ਭਿੰਡਰਾਂ ਦੀ ਫੋਟੋ ਲੱਗਿਆ 911 ਜੀ। ਟਾਇਰ ਪਿਛਲੇ ਹੈਗੇ ਨੇ 30 ਪੈਸੇ, ਮੂਹਰਲੇ ਟਾਇਰ ਨਵੇਂ ਨੇ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਜੀ। 94 ਮਾਡਲ ਟਰੈਕਟਰ ਹੈ ਜੀ ਇਹ, 2,55,000 ਇਹਦਾ ਰੇਟ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਨੂੰ 855, ਸਵਰਾਜ 855 FE ਜੀ, 5 ਸਟਾਰ, ਰਿਵਰਸ PTO। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ।
ਇਸ ਨੂੰ ਸਵਰਾਜ ਦਿਖਾਉਣੇ ਜੀ 855 ਜੀ, 4 ਸਟਾਰ, ਰਿਵਰਸ PTO, power steering ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਟਾਇਰ ਹੈਗੇ ਨੇ ਜੀ ਮਤਲਬ 90 ਪੈਸੇ। 14 ਮਾਡਲ ਟਰੈਕਟਰ ਹੈ ਜੀ, 5,75,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸੋਨਾਲੀਕਾ, ਸੋਨਾਲੀਕਾ 60 ਇੰਟਰਨੈਸ਼ਨਲ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਪੰਜਾਬ ਨੰਬਰ ਟਰੈਕਟਰ ਆ ਬਈ, 99 ਮਾਡਲ ਹੈ ਜੀ ਇਹ, 2,40,000 ਪ੍ਰਾਈਜ਼ ਹੈ ਜੀ। ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ ਜੀ। ਨਾਲ ਖੜਾ ਜੀ HMT 65 ਬਾਈ ਜੀ, HMT 65 ਬਾਈ ਜੀ, ਨੌਨ ਪਾਵਰ, ਸਾਈਡ ਗੇਅਰ, ਟਾਇਰ ਹੈਗੇ ਜੀ 90 ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 12 ਮਾਡਲ ਹੈ, 4,25,000 ਇਹਦਾ ਪ੍ਰਾਈਜ਼ ਆ ਬਈ। ਪਾਵਰ ਕਰਵਾਇਆ ਹੋਇਆ ਵੀਰੇ, 65 ਬਾਈ। ਨਾਲ ਖੜਾ ਕੁਬੋਤਾ MU 5501 ਜੀ, double PTO, side gear, power steering ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਹੈ ਜੀ ਇਹ, 21 ਮਾਡਲ ਹੈ, 6,25,000 ਇਹਦਾ ਪ੍ਰਾਈਜ਼ ਆ ਬਈ। ਨਾਲ ਖੜਾ ਜੀ 54 5 ਜੌਂਡੀਅਰ ਜੀ, ਸਾਈਡ ਗੇਅਰ ਜੀ, ਪਾਵਰ ਸਟੀਅਰਿੰਗ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। 5405 ਜੌਂਡੀਅਰ ਜੀ। ਇਹ ਹੈ ਜੀ 21 ਮਾਡਲ, 7,85,000 ਇਹਦਾ ਪ੍ਰਾਈਜ਼ ਹੈ ਜੀ, ਪੰਜਾਬ ਨੰਬਰ ਹੈ ਜੀ। ਨਾਲ ਖੜਾ ਜੀ ਅਰਜਨ ਅਲਟਰਾ 1 605 DI ਜੀ, ਸਾਈਡ ਗੇਅਰ, ਸੈਂਟਰ ਗੇਅਰ ਜੀ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਤੇ ਇਹ ਹੈ ਜੀ 19 ਮਾਡਲ, 5,85,000 ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਸਵਰਾਜ 744 FE ਜੀ, ਸੈਂਟਰ ਗੇਅਰ, ਕੱਟ ਮੇਸ ਜੀ, ਨੌਨ ਪਾਵਰ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰਿਓ, ਟਾਇਰ ਹੈਗੇ ਨੇ ਜੀ 50 ਪੈਸੇ। ਇਹ ਹੈ ਜੀ 2002 ਮਾਡਲ, ਇਹਦਾ ਪ੍ਰਾਈਜ਼ ਹੈ ਜੀ 2,35,000 ਜੀ। ਨਾਲ ਖੜਾ ਜੀ ਫਾਰਮ ਟਰੈਕ 60 ਜੀ, ਸਿੱਧੇ ਸੇ ਨੌਨ ਪਾਵਰ ਜੀ, ਪੰਜਾਬ ਨੰਬਰ ਹੈ ਜੀ ਇਹ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਸੈਂਟਰ ਗੇਅਰ ਹੈ ਜੀ, ਸੱਤ ਦੀ ਡੈਕ ਲੱਗਿਆ ਹੋਇਆ ਜੀ ਇਹਦਾ। ਇਹ ਹੈ ਜੀ ਕਿ 2005 ਮਾਡਲ ਜੀ, ਇਹ ਹੈ ਜੀ 2,65,000 ਪ੍ਰਾਈਜ਼। ਨਾਲ ਖੜਾ ਜੀ ਸੋਨਾਲੀਕਾ 750 RX ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ, ਮੂਹਰਲੇ ਹੈਗੇ ਨੇ 50 ਪੈਸੇ ਜੀ। PB 2 ਜੀ। ਇਹ ਹੈ ਜੀ 14 ਮਾਡਲ ਟਰੈਕਟਰ ਜੀ, ਇਹਦਾ ਰੇਟ ਆ ਜੀ 5,10,000 ਜੀ।
ਨਾਲ ਖੜਾ ਜੀ ਇਹਨੂੰ ਕਿਹਾ ਸਟੈਂਡਰਡ, ਡਬਲ ਕਲੱਚ ਹੈ ਜੀ ਇਹ। 475 ਹੈ ਜੀ ਸਟੈਂਡਰਡ, ਪੰਜਾਬ ਨੰਬਰ ਟਰੈਕਟਰ ਹੈ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਿਓ, ਟਾਇਰ ਹੈਗੇ ਨੇ 90 ਪੈਸੇ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ, ਐਂਪ ਲੱਗਿਆ ਹੋਇਆ ਹੈਗਾ। ਸੈਂਟਰ ਗੇਅਰ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਹੈ ਜੀ 12 ਮਾਡਲ ਟਰੈਕਟਰ, 12 ਮਾਡਲ ਹੈ ਜੀ, 5,25,000 ਇਹਦਾ ਪ੍ਰਾਈਜ਼ ਹੈ ਜੀ। ਪਾਵਰ ਸਟੀਅਰਿੰਗ ਹੈ ਜੀ, ਸੋ ਓਰੀਜਨਲ ਹੈ ਜੀ, ਨਾਲ ਦੀ ਹੋਊ ਜੀ ਇਹਦੇ। ਨਾਲ ਖੜਾ ਨਿਊ ਹਾਲੈਂਡ 5500 ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰ ਚਾਰੇ ਹੈਗੇ 90 ਪੈਸੇ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, 12 ਮਾਡਲ। ਚੰਗਾ ਬਈ, 3,85,000 ਪ੍ਰਾਈਜ਼ ਹੈ ਜੀ।